ਸਰ ਜੀ, ਸੌਂਹ ਲੱਗੇ ਪਹਿਲੀ ਵਾਰੀ ਅੱਜ ਲੇਟ ਹੋਏ ਆ।
ਸਰ ਜੀ, ਉਹ ਵੀ ਪੱਠੇ ਪੁੱਠੇ ਪਾਉਂਦਾ ਪਏ ਤਾਂ ਲੇਟ ਹੋ ਗਏ।
ਹਾਂਜੀ। ਕੀ ਦੇਖਦੀ ਆ ਸਾਡੇ ਵੱਲ? ਚਪੇੜ ਮਾਰ ਕੇ ਮੈਂ ਦੰਦ ਕੱਢ ਦੇਣੇ ਸਾਰੇ। ਉਹ ਬਹਿ ਜਾ।
ਇਹਨੇ ਦੱਸਿਆ ਹੀ ਸਰ ਉਦਣ ਮੇਰਾ।
ਤੂੰ ਕਿੱਧਰ ਬਾਬੇ ਨਾਲ ਪੰਗੇ ਲੈਣ ਡਿਆ ਵਾ, ਪੈਰਾਂ ਭਾਰ ਟੱਟੀ ਬਹਿਣ ਵਾਲਿਆ?
ਕੀ ਸਾਡੇ ਨਿਆਣਿਆਂ ਨਾਲ ਪੰਗੇ ਲੈਂਦੇ, ਆਪਣੇ ਹਾਣ ਦੇ ਨਾਲ ਪੰਗੇ ਲਿਆ ਕਰੋ।
ਜਾ ਸਾਡੇ ਲਾਗਿਓਂ।
ਤੂੰ ਕਾਹਤੋਂ ਉਹਨਾਂ ਨੂੰ ਕਿਹਾ ਪਹਿਲਾਂ? ਦੇਖਦਾ ਨਹੀਂ ਆ।
ਜੇ ਕੋਈ ਸ਼ੱਕ ਆ ਨਾ ਤੇ ਪੁਲੀ ਤੇ ਆ ਕੇ ਕੱਢ ਲਈਂ।
ਉਹ ਆ ਜਾ। ਉਹ ਤੂੰ ਕਾਹਤੋਂ ਨਿਆਣਿਆਂ ਨਾਲ ਪੰਗੇ ਲੈਣਾ ਹੁੰਨਾ?
ਯਾਰ, ਰਿਹਾ ਨਹੀਂ ਜਾਂਦਾ ਮੇਰੇ ਤੋਂ।
ਰਿਹਾ ਨਹੀਂ ਤੇਤੋਂ ਜਾਂਦਾ।
ਆ ਸਿੱਟਣ ਨੂੰ ਭਾਵੇਂ ਅੱਜ ਸਿੱਟ ਦਈਏ।
ਛੱਡ ਪਰਾਂ, ਬੱਚੇ ਆ।
ਉਹ ਖੋਲ ਦੇ ਬੂਹਾ, ਮੈਂ ਪੱਟ ਦੇਣਾ ਈ ਓ।
ਉਹ ਛੱਡ ਪਰਾਂ ਯਾਰ, ਸਰ ਬਾਹਰ ਜਾ ਕੇ ਕਰਦੇ, ਨਾਲੇ ਪੇਚੇ ਲਾਉਂਦੇ ਆ। ਚੱਲ। ਓਏ ਓਏ, ਕੀ ਔਖਾ ਔਖਾ ਦੇਖਦਾ, ਸ਼ੱਕ ਆ ਕੋਈ?
ਇਹਨਾਂ ਦੇ ਕਾਹਤੋਂ ਮੂੰਹ ਲੱਗਣ ਡਿਆ, ਢੇਲੇ ਨਾਲ ਟੱਟੀ ਪੂੰਝਣ ਵਾਲਿਆਂ ਦੇ। ਬਹਿ ਜਾ।
ਅੜਦੇ ਨਹੀਂ ਇਹ।
ਲੰਬੜ ਓਏ, ਤੈਨੂੰ ਸਰ ਸੱਦਦਾ।
ਸਰ ਨੂੰ ਕਹਿ ਇੱਥੇ ਆ ਜਾ, ਉਹਨੇ ਨਹੀਂ ਆਉਣਾ। ਸੱਟ ਲੱਗੀ ਭਰਾ ਦੇ।
ਪੀਰੀਅਡ ਕਿਹਦਾ ਲੱਗਾ ਕਲਾਸੇ?
ਮੰਗੂ ਸਰ ਦਾ ਲੱਗਾ, ਆ ਜਾਓ।
ਹਾਂ, ਕਿੱਦਾਂ ਬੋਲਣ ਡਿਆ ਮਾਮਾ, ਗਲੇ 'ਚ ਦੱਬ ਗਈ ਆ। ਜਾਣਾ?
ਨਹੀਂ।
ਆ ਜਾਈਏ ਸਰ ਜੀ?
ਮੈਂ ਕਮਿੰਗ ਸਰ।
ਦਫਾ ਹੋ ਜਾਓ।
ਮਰਜ਼ੀ ਤੁਹਾਡੀ। ਕਾਹਦਾ ਪ੍ਰੀਤ ਕਾਹਤੋਂ ਗਈ ਮਾਸਟਰਾਂ ਕੋਲ?
ਤੇਰਾ ਦੱਸਣ ਗਈ ਓ, ਤੂੰ ਕਲਾਸ 'ਚ ਗਾਲਾਂ ਕੱਢਦਾ ਸੀ।
ਚੱਲ ਆ ਗਿਆ ਸਰ ਮੈਂ ਮਾੜਾ ਜਿਹਾ।
ਤੂੰ ਕਿੱਧਰ ਚੱਲਾ ਵਾ?
ਉਹ ਗਿਆਨੀ, ਕੀ ਔਖਾ ਔਖਾ ਦੇਖਦਾ ਓਏ? ਓਏ! ਇਹਨਾਂ ਨੇ ਕੁੱਟਿਆ ਸਿੱਧਾ ਲੜ ਕੇ ਮੈਨੂੰ। ਮੈਨੂੰ ਕੱਲਿਆਂ ਨੇ ਕੁੱਟਿਆ।
ਤੂੰ ਕਾਹਤੋਂ ਪੰਗੇ ਲੈ?